ਸੜਕ ਤੋਂ ਤੇ ਕਿੰਨਾ ਕੁ ਜਿਹੜਾ ਉਦਮ ਕੀਤਾ ਜਾ ਰਿਹਾ?
ਇਹ ਸੜਕ ਤੋਂ ਕਰੀਬ 40 ਪਿੰਡ ਪ੍ਰਭਾਵਿਤ ਆ। ਇੱਕ ਤਾਂ ਅੱਗੇ ਪਿਛਲੇ 2 ਸਾਲ ਤੋਂ ਜਾਮਰ ਵਾਲਾ ਪੁਲ ਟੁੱਟਾ ਪਿਆ, ਸਰਕਾਰ ਦੀ ਸਿਹਤ ਤੇ ਕੋਈ ਅਸਰ ਨਹੀਂ, ਗੱਡੀਆਂ ਵਾਲੇ ਲੋਕ ਇੱਧਰ ਉੱਧਰ ਦੀ ਵਲ ਕੇ ਜਾ ਰਹੇ ਆ। ਇਹ ਸੜਕ ਨੂੰ ਟੁੱਟੀ ਨੂੰ ਕੋਈ 6 ਸਾਲ ਹੋ ਗਏ ਆ। ਅਸੀਂ 6 ਸਾਲ ਤੋਂ ਹੀ ਉਪਰਾਲੇ ਕਰ ਰਹੇ ਆ, ਕਦੀ ਕਿਸੇ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ, ਕਦੀ ਕਿਸੇ ਨੂੰ ਜਗਾਉਣ ਦੀ ਕਰਦੇ। ਹੁਣ ਤੇ ਸਾਡੇ ਨਾਲ ਇੱਕ ਬਹੁਤ ਵੱਡਾ ਹਾਦਸਾ ਹੋਇਆ। ਸਾਡੇ ਨਗਰ ਦਾ ਇੱਕ 13 ਸਾਲ ਦਾ ਬੱਚਾ ਸੜ ਕੇ ਐਕਸੀਡੈਂਟ ਹੋ ਕੇ ਤੇ ਉਹਦੀ ਡੈੱਡ ਬੋਡੀ ਪੂਰੀ ਸੜ ਚੁੱਕੀ ਆ। ਏਡਾ ਵੱਡਾ ਨੁਕਸਾਨ ਹੋ ਗਿਆ, ਉਹਦਾ ਕਰਕੇ ਹਾਰ ਕੇ ਅਸੀਂ ਹੁਣ ਆਪੇ ਉਪਰਾਲਾ ਕੀਤਾ ਵੀ ਇਹ ਜਿਹੜੀ ਸੜਕ ਆ, ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਸਾਧ ਸੰਗਤ ਰਲ ਕੇ ਇਹ ਸੜਕ ਨੂੰ ਬਣਾਉਣ ਦੀ ਕੋਸ਼ਿਸ਼ ਕਰੀਏ। ਆਪਣਾ ਇਹ ਜਿਹੜਾ ਉਪਰਾਲਾ ਵਾ ਉਹ ਅਸੀਂ ਹੁਣ ਜਦੋਂ ਸਰਕਾਰਾਂ ਹੰਭ ਜਾਣ ਫਿਰ ਪਬਲਿਕ ਨੂੰ ਬਾਹਰ ਨਿਕਲ ਕੇ ਆਉਣਾ ਪੈਂਦਾ ਹੈ। ਮੈਂ ਤੇ ਇਹ ਗਿਣਦਾ ਵਾਂ ਵੀ ਕਸੂਰ ਸਰਕਾਰ ਦਾ ਵੀ ਨਹੀਂਗਾ, ਕਸੂਰ ਸਾਡਾ ਵਾ, ਜਿਨ੍ਹਾਂ ਨੇ ਅਸੀਂ ਗਲਤ ਨੁਮਾਇੰਦੇ ਚੁਣੇ। ਅਸੀਂ ਇਹ ਸੋਚਿਆ ਹੀ ਨਹੀਂਗਾ ਵੀ ਕਿਹੜੇ ਨੁਮਾਇੰਦੇ ਦੀ ਸਾਨੂੰ ਲੋੜ ਆ। ਜਿੰਨਾ ਚਿਰ ਅਸੀਂ ਇਸ ਕੰਮ ਲਈ ਆਪ ਅਵੇਅਰ ਨਹੀਂ ਨਾ ਹੁੰਦੇ ਕਿ ਅਸੀਂ ਆਪਦਾ ਨੁਮਾਇੰਦਾ ਸਹੀ ਚੁਣਨਾ ਹੈ, ਓਨਾ ਚਿਰ ਸਰਕਾਰਾਂ ਨੂੰ ਅਸੀਂ ਦੋਸ਼ ਦਿੰਦੇ ਰਹਿਣਾ ਤੇ ਸਰਕਾਰਾਂ ਨੇ ਇਹੋ ਕੰਮ ਕਰਦੇ ਰਹਿਣਾ।
ਇਸ ਤੋਂ ਪਹਿਲਾਂ ਸਰਕਾਰ ਦੇ ਨੁਮਾਇੰਦਿਆਂ ਨੇ ਪ੍ਰਸ਼ਾਸਨ ਦਾ ਦਰਵਾਜ਼ਾ ਖੜਕਾਇਆ ਤੁਸੀਂ ਵੀ ਇਹਨੂੰ?
ਅਸੀਂ ਘੱਟੋ ਘੱਟ 6 ਸਾਲ ਹੋ ਗਏ ਬਾਰ-ਬਾਰ ਡੀਸੀ ਸਾਹਿਬ ਨੂੰ ਨੋਟਿਸ, ਸਾਡੇ ਜਿਹੜੇ ਇੱਥੋਂ ਦੇ ਪ੍ਰਬੰਧਕ ਆਮ ਆਦਮੀ ਪਾਰਟੀ ਦੇ, ਉਹਨਾਂ ਮੰਤਰੀ ਸਾਹਿਬ ਦੇ ਵੀ ਨੋਟਿਸ ਵਿੱਚ ਲਿਆਂਦਾ, ਪਰ ਕਿਸੇ ਦੀ ਕੰਨ ਤੇ ਜੂੰ ਤੱਕ ਨਹੀਂ ਸਰਕੀ।
ਅੱਜ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਪਹੁੰਚਿਆ ਹੋਵੇ?
ਕੋਈ ਨਹੀਂ ਜੀ। 2 ਦਿਨ ਬੱਚੇ ਨੂੰ ਸੜੇ ਨੂੰ ਹੋ ਗਏ, ਕੱਲ੍ਹ ਉਹਦਾ ਸੰਸਕਾਰ ਵੀ ਹੋ ਗਿਆ, ਪਰ ਕਿਸੇ ਪ੍ਰਸ਼ਾਸਨ ਅਧਿਕਾਰੀ ਨੇ ਉਹਦੇ ਤੱਕ ਵੀ ਪਹੁੰਚ ਨਹੀਂ ਕੀਤੀ ਤੇ ਅਸੀਂ ਕੋਈ ਉਹਨਾਂ ਦਾ ਆਣ ਕੇ ਸਾਰ ਲਈਏ।
ਸੰਬੰਧਿਤ ਸਰਕਾਰ ਜਿਹੜੀ ਮੰਡੀ ਬੋਰਡ ਦੇ ਅਧੀਨ ਆਉਂਦੀ ਹੈ ਕਿ ਜਾਂ ਪ੍ਰਧਾਨ ਮੰਤਰੀ ਯੋਜਨਾ?
ਨਹੀਂ, ਇਹ ਸੜਕ PWD ਦੀ ਆ।
PWD।
PWD ਦੀ ਆ।
ਸੰਬੰਧਿਤ ਅਧਿਕਾਰੀ ਨਾਲ ਹੋਈ ਗੱਲਬਾਤ ਤੁਹਾਡੀ ਕੋਈ ਜੀ?
ਸੰਬੰਧਿਤ ਅਧਿਕਾਰੀਆਂ ਨਾਲ ਹੀ ਤਕਰੀਬਨ 1 ਮਹੀਨਾ ਪਹਿਲਾਂ ਉਹ ਇਸੇ ਸੜਕ ਦੇ ਉੱਤੇ ਖੜੋ ਕੇ ਵੀਡੀਓ ਪਾਈ ਸੀ। ਉਹਨਾਂ ਬਾਰ-ਬਾਰ ਸਾਡੇ ਨਾਲ ਸੰਪਰਕ ਕੀਤਾ ਸੀ ਵੀ ਜਲਦੀ ਤੋਂ ਜਲਦੀ ਇਹ ਸੜਕ ਬਣਾ ਦਿੰਦੇ ਆ, ਪਰ ਅਜੇ ਤੱਕ ਮੁੜ ਕੇ ਫਿਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਹਾਰ ਕੇ ਅਸੀਂ ਇਹੀ ਉਪਰਾਲਾ ਕੀਤਾ ਵੀ ਹੁਣ ਨਹੀਂ, ਇੱਥੇ ਕੋਈ ਸੁਣਵਾਈ ਨਹੀਂ।
ਕਿਸ ਤਰੀਕੇ ਨਾਲ ਰਿਪੇਅਰ ਕੀਤੀ ਜਾ ਰਹੀ ਹੈ?
ਇਹ ਅਸੀਂ ਆਪਣੀ ਕਲੈਕਸ਼ਨ ਕਰਕੇ ਤੇ ਕੰਕਰੀਟ ਵਗੈਰਾ ਲਿਆਣ ਕੇ, ਛੇ ਕੁ ਗੱਡੀਆਂ ਅਸੀਂ ਕੰਕਰੀਟ ਦੀਆਂ ਕਹੀਆਂ ਵਾ, ਉਹ ਪਾ ਕੇ ਇਹਨੂੰ ਸੜਕ ਦਾ ਆਪਣਾ ਚਾਲੂ ਕਰਾਉਣਗੇ, ਚੱਲਣ ਯੋਗ ਬਣਾਵਾਂਗੇ।
ਦਾ ਕਿ ਆ ਸਰਪੰਚ ਸਾਹਿਬ ਖਲੋਤੇ ਆ, ਕੋਚ ਸਾਹਿਬ ਖਲੋਤੇ, ਸਾਰੀ ਇਹਨਾਂ ਦੀ ਟੀਮ ਖਲੋਤੀ ਆ। ਇਹ ਸਾਰੇ ਸਾਡੇ ਜਾਣੇ ਪਛਾਣੇ ਚਿਹਰੇ ਨੇ। ਔਰ ਜਿਹੜੀ ਗੱਲਾਂ ਸਰਕਾਰਾਂ ਕਰਨੀਆਂ ਚਾਹੀਦੀਆਂ ਸੀ, ਸਰਕਾਰ ਨੇ ਤੇ ਇੱਕ ਬਾਲਟਾ ਸੀਮੈਂਟ ਦਾ ਨਹੀਂ ਕਿਤੇ ਪਾਇਆ ਆ ਵਿਚਾਰੇ। ਮੈਂ ਇੱਧਰੋਂ ਆ ਰਿਹਾ ਸੀਗਾ ਅੰਮ੍ਰਿਤਸਰ ਵੱਲੋਂ ਤੇ ਮੈਂ ਜਾਣਾ ਸੀ ਧੁਰ ਪਿੰਡ 'ਚ, ਧੁਰ ਸਾਹਿਬ ਦੀ ਬਰਸੀ ਆ ਪਰਸੋਂ 30 ਤਰੀਕ ਨੂੰ, ਤੋਂ ਅਖੰਡ ਪਾਠ ਸਾਹਿਬ ਰੱਖੇ ਗਏ ਆ। ਤੇ ਮੈਂ ਵੇਖਿਆ ਇੱਥੇ ਸੰਗਤ ਇਕੱਠੀ ਹੋਈ ਆ, ਉਹ ਆਪਦਾ ਕੰਮ ਆਪ ਹੀ ਕਰਨ ਡਏ ਆ ਵਿਚਾਰੇ। ਜਿਨ੍ਹਾਂ ਲੋਕਾਂ ਨੇ ਨੁਮਾਇੰਦੇ ਚੁਣ ਕੇ ਭੇਜੇ, ਨੁਮਾਇੰਦਾ ਤੇ ਇੱਥੇ ਦੀਂਹਦਾ ਕੋਈ ਨਹੀਂਗਾ, ਕੋਈ ਐਮਐਲਏ ਦੀਂਹਦਾ, ਕੋਈ ਮੰਤਰੀ ਨਹੀਂਗਾ ਦੀਂਹਦਾ। ਤੇ ਵਿਚਾਰੇ ਕੱਲ੍ਹ ਪਰਸੋਂ ਇੱਕ ਨੌਜਵਾਨ ਮੁੰਡਾ ਮੋਟਰਸਾਈਕਲ ਦੇ ਉੱਤੇ ਜਿਹੜਾ ਐਕਸੀਡੈਂਟ ਹੋ ਗਿਆ, ਸੜ ਗਿਆ, ਔਰ ਉਹਦੀ ਫੋਟੋ ਵੀ ਇੱਥੇ ਦਿਖਾਈ ਇਹਨਾਂ ਨੇ। ਔਰ ਰੋਜ਼ ਹੀ ਸੜ ਰਹੇ ਲੋਕ, ਐਕਸੀਡੈਂਟ ਹੋ ਰਹੇ ਆ।
ਇਸ ਕਰਕੇ ਹੋ ਰਿਹਾ ਕਿ ਸੜਕਾਂ ਜਿਹੜੀਆਂ ਨੇ ਬਰਬਾਦ ਕਰਤੀਆਂ ਮੀਂਹ ਨੇ, ਤੇ ਇਹਨਾਂ ਲੋਕਾਂ ਦਾ ਫਰਜ਼ ਬਣਦਾ ਸੀ ਇਹਨਾਂ ਸੜਕਾਂ ਨੂੰ ਸੋਹਣਾ ਤੇ ਸੁੰਦਰ ਤੇ ਚੌੜਾ ਬਣਾਉਂਦੇ। ਦਰਖਤ ਲਾਓ। ਅੱਜ ਵਾਤਾਵਰਨ ਵੀ ਖਰਾਬ ਹੋ ਰਿਹਾ, ਪੰਜਾਬ ਦੀ ਧਰਤੀ ਤੇ ਪਾਣੀ ਮੁੱਕ ਰਿਹਾ ਹੈ, ਵਾਤਾਵਰਨ ਖਰਾਬ ਹੋ ਰਿਹਾ। ਨਾ ਤਾਂ ਵਾਤਾਵਰਨ ਦੀ ਕਿਸੇ ਨੂੰ ਇੱਥੇ ਧਿਆਨ ਹੈ, ਨਾ ਇੱਥੇ ਦਰਖਤ ਲਾਉਣ ਦੀ ਕਿਸੇ ਨੂੰ ਹੈਗੀ ਆ। ਸੋ ਸਰਕਾਰ ਨੂੰ ਮੈਂ ਕਹਿਣਾ ਚਾਹੁੰਦਾ, ਇੱਕ ਤਾਂ ਲਾਅ ਐਂਡ ਆਰਡਰ ਜਿਹੜਾ ਉਹ ਪੰਜਾਬ ਚੋਂ ਖਤਮ ਹੋ ਗਿਆ, ਗੈਂਗਸਟਰਵਾਦ ਵੱਧ ਗਿਆ। ਜੇ ਕੋਈ ਕੰਮਕਾਰ ਕਰਦਾ ਉਹਨਾਂ ਨੂੰ ਧਮਕੀਆਂ ਆ ਰਹੀਆਂ, ਪੈਸਿਆਂ ਦੀਆਂ ਆ ਰਹੀਆਂ ਨੇ। ਔਰ ਇਸੇ ਤਰ੍ਹਾਂ ਨਸ਼ਾ ਵੱਧ ਗਿਆ। ਤੁਸੀਂ ਆਂਹਦੇ ਨਸ਼ਾ ਅਸੀਂ ਬੰਦ ਕਰ ਦਿਆਂਗੇ। ਨਸ਼ਾ ਤਾਂ ਹੁਣ ਮੇਰੇ ਖਿਆਲ ਨਾਲ ਪਿੰਡੋਂ ਪਿੰਡੀ ਸਪਲਾਈ ਕੀਤੀ ਜਾ ਰਹੀ ਆ। ਔਰ ਨਾਲ ਪ੍ਰਸ਼ਾਸਨ ਵੀ, ਪੁਲਿਸ ਪ੍ਰਸ਼ਾਸਨ ਵੀ ਰਲਿਆ, ਕਈ ਪੁਲਿਸ ਵਾਲੇ ਫੜੇ ਗਏ ਆ ਜਿਨ੍ਹਾਂ ਨੇ ਜਿਹੜੇ ਨਸ਼ਿਆਂ ਦਾ ਪੀਂਦੇ ਵੀ ਆ ਤੇ ਜਿਹੜੇ ਗਾਂਹ ਵੇਚਦੇ ਵੀ ਸੀ ਆ, ਦੋ ਤਿੰਨ ਐਸਆਈ ਫੜੇ ਗਏ ਆ। ਸੋ ਇਸ ਕਰਕੇ ਇਹ ਵੀ ਕਾਲੀਆਂ ਭੇਡਾਂ ਇੱਧਰ ਵੀ ਹੈਗੀਆਂ ਨੇ। ਸੋ ਇਹ ਨਸ਼ਾ ਉਸੇ ਤਰ੍ਹਾਂ ਚੱਲ ਰਿਹਾ ਹੈ। ਨਸ਼ਾ ਮਹਿੰਗਾ ਜ਼ਰੂਰ ਹੋਇਆ, ਮਿਲਦਾ ਜਿੱਥੋਂ ਮਰਜ਼ੀ ਜਾ ਕੇ ਲੈ ਲਓ, ਨਸ਼ਾ ਤਾਂ ਉਸੇ ਵੇਲੇ ਮਿਲ ਜਾਂਦਾ।
ਸਰਕਾਰ ਕਹਿੰਦੀ ਹੈ ਕਿ ਅਸੀਂ ਮੰਗਾਂ ਜਿਹੜੀਆਂ ਵਾ ਉਹ ਪੂਰੀਆਂ ਕਰ ਰਹੇ ਹਾਂ।
ਨਹੀਂ, ਕਿਹੜੀ ਨਹੀਂ, ਦੱਸੋ ਨਾ ਕਿਹੜੀ ਮੰਗ ਕੀਤੀ ਆ?
ਕੋਈ ਮੰਗ ਪੂਰੀ ਕੀਤੀ ਸਰਕਾਰ ਨੇ?
ਮੰਗ ਇਹ ਕੀਤੀ ਆ, ਮਹਿੰਗਾਈ ਵਧਾਤੀ ਆ। ਮੰਗ ਇਹ ਕੀਤੀ ਆ ਕਿ ਪੰਜਾਬ 'ਚ ਕਰਪਸ਼ਨ ਵਧਾਤੀ ਆ। ਮੰਗ ਲੋਕਾਂ ਦੀ ਇਹ ਕੀਤੀ ਆ ਕਿ ਪੰਜਾਬ 'ਚ ਲਾਅ ਐਂਡ ਆਰਡਰ ਖਤਮ ਹੋ ਗਿਆ। ਪੰਜਾਬ 'ਚ ਤਾਂ ਰਿਹਾ ਹੀ ਕੁਛ ਨਹੀਂ, ਬੇਰੁਜ਼ਗਾਰੀ ਵੱਧ ਗਈ ਆ। ਤਾਂ ਪੰਜਾਬ 'ਚ ਤਾਂ ਇਸ ਵੇਲੇ ਕੁਛ ਨਹੀਂ ਹੈਗਾ। ਲੋਕ ਆਪਣੇ ਕੰਮੀਂ ਹੁਣ ਆਪ ਨਿਕਲ ਪਏ। ਮੈਂ ਸਮਝਦਾ ਪੰਜਾਬ ਦੇ ਲੋਕ, ਸਾਡੇ ਮਾਝੇ ਦੇ ਲੋਕ ਖਾਸ ਕਰਕੇ, ਢੁੱਡੀਆਂ ਪਿੰਡ ਤੋਂ ਸ਼ੁਰੂਆਤ ਹੋ ਗਈ ਆ, ਲੋਕ ਹੁਣ ਆਪਣੇ ਕੰਮਾਂ ਵਾਸਤੇ ਆਪ ਮੈਦਾਨੇ ਜੰਗ 'ਚ ਨਿਕਲ ਆਏ। ਜੇ ਸੜਕਾਂ ਆਪ ਬਣਾ ਸਕਦੇ, ਬਾਕੀ ਕੰਮ ਇਹ ਆਪ ਕਰ ਲੈਣਗੇ ਇੱਥੇ ਪਿੰਡਾਂ ਦੇ।
ਸਰਕਾਰਾਂ ਦੀ ਹੋਂਦ ਕਿੱਥੇ ਗਈ?
ਸੋ ਸਰਕਾਰ ਜਿਹੜੀ ਆ, ਮੈਂ ਸਮਝਦਾ ਸਰਕਾਰ ਤਾਂ ਪੰਜਾਬ 'ਚ ਤਾਂ ਕੋਈ ਲੱਗਦੀ ਨਹੀਂ ਗੀ। ਪੰਜਾਬ 'ਚ ਤਾਂ ਕੋਈ ਸਰਕਾਰ, ਲਾਵਾਰਸ ਹੋ ਗਿਆ ਪੰਜਾਬ ਅੱਜ। ਪੰਜਾਬ ਦੇ ਲੋਕਾਂ ਨੇ ਜਿਹੜਾ ਫੈਸਲਾ ਕੀਤਾ ਸੀ ਨਾ, ਉਹ ਗਲਤ ਕਰ ਬੈਠੇ। ਔਰ ਪੰਜਾਬ ਅੱਜ ਬਿਨਾਂ ਸਰਕਾਰ ਤੋਂ ਔਰ ਬਿਨਾਂ ਕਿਸੇ ਮਤਲਬ ਕਮਾਂਡ ਤੋਂ, ਬਿਨਾਂ ਲੀਡਰ ਤੋਂ ਅੱਜ ਜਿਹੜੀ ਆ ਉਹ ਲਾਵਾਰਸ ਹੋਇਆ ਪੰਜਾਬ ਜੇ ਲੱਗਦਾ ਹੈ। ਪੰਜਾਬ ਦੇ ਵਾਰਸਾਂ ਨੂੰ ਅੱਜ ਉੱਠਣ ਦੀ ਲੋੜ ਹੋਊਗੀ ਔਰ ਇਕੱਠੇ ਹੋਣ ਦੀ ਲੋੜ ਹੋਊਗੀ, ਆਪਸੀ ਜਿਹੜੇ ਵਖਰੇਵੇਂ ਦੂਰ ਕਰਨ ਦੀ ਲੋੜ ਹੋਊਗੀ ਤੇ ਪੰਜਾਬ ਦੇ ਅਸਲੀ ਵਾਰਸ ਪੰਜਾਬ ਦੇ ਜਿਹੜੀ ਹੈ ਉਹ ਸਦਾ ਸੰਭਾਲਣਗੇ ਤੇ ਫਿਰ ਪੰਜਾਬ ਦਾ ਕੁਝ ਸੰਭਲੂਗਾ।
ਧੰਨਵਾਦ।